ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾਂ ਭੈਣਾਂ ਦੇ, ਹੁਣ ਅਸੀਂ ਮਾਵਾਂ ਭੈਣਾਂ ਨੂੰ ਜੱਫੀ ਵੀ ਪਾਉਣੇ ਹੈ, ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਹੈ, ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਹੈ। ਇਹੋ ਜਿਹੀ ਗਲਤ ਨੂੰ ਗੱਲ ਨੂੰ ਜੇ ਕੋਈ ਐਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਹੈ, ਮੈਨੂੰ ਲੱਗਦਾ ਉਲਟਾ ਉਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ। ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜਿਹੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ।
ਮੈਂ ਤੇ ਉਹ ਚੀਜ਼ ਵੇਖੀ।
ਨਹੀਂ, ਨੋਟਿਸ ਕਿਹਦਾ ਗਿਆ ਮਹਿਲਾ ਕਮਿਸ਼ਨ ਵੱਲੋਂ? ਅਸੀਂ ਉਸ ਦੀ ਗੱਲ ਕਰ ਰਹੇ ਹਾਂ। ਮਹਿਲਾ ਕਮਿਸ਼ਨ
ਨੋਟਿਸ ਜਾਰੀ ਹੋ ਗਿਆ ਜੀ। ਕਿਹਨੂੰ ਕਿਹਨੇ ਕੀਤਾ?
ਮਹਿਲਾ ਕਮਿਸ਼ਨ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਆਓ ਬੀਬੀ ਜਗੀਰ ਕੌਰ ਨਾਲ ਜੋ ਵੀ ਹੈ।
ਦੇਖੋ, ਮੇਰੀ ਗੁਜ਼ਾਰਿਸ਼ ਹੈ, ਸੁਣ ਲਓ। ਇਹਦਾ ਜਵਾਬ ਜਾਂ ਤੇ ਚੰਨੀ ਸਾਹਿਬ ਦੇ ਸਕਦੇ ਜਾਂ ਬੀਬੀ ਜਗੀਰ ਕੌਰ ਜੀ ਦੇ ਸਕਦੇ। ਉਹ ਕਿਰਪਾ ਕਰਕੇ ਵਕਤ ਦਿਓ, ਜਾਂ ਚੰਨੀ ਜੀ ਜਵਾਬ ਦੇਣਗੇ ਜਾਂ ਬੀਬੀ ਜੀ ਜਵਾਬ ਦੇਣਗੇ ਇਸ ਗੱਲ ਦਾ। ਇਹ ਤੁਸੀਂ ਤੀਜੇ ਬੰਦੇ ਨੂੰ ਪੁੱਛਦੇ ਹੋ ਤੇ ਜਿਹੜਾ ਮੌਕੇ ਤੇ ਨਹੀਂ ਸੀ, ਜਿਹਨੂੰ ਇਸ ਗੱਲ ਦਾ ਇਲਮ ਹੈ ਨਹੀਂ।
congress ਦਾ ਕਹਿੰਦੇ ਲੁਧਿਆਣੇ ਵੀ ਸਾਬਕਾ ਸੀਐਮ,
ਨਹੀਂ, ਮੈਂ ਤੁਸੀਂ ਮੇਰੀ ਇਹ ਗੱਲ ਨਹੀਂ ਸਮਝੇ।
ਕਿਤੇ ਨਾ ਕਿਤੇ ਜਵਾਬ ਦੇ ਦਿਓ ਤੁਸੀਂ ਵੀ।
ਨਹੀਂ ਨਹੀਂ, congress ਨੇ ਮੇਰੀ ਗੱਲ ਤਾਂ ਸੁਣ ਲਓ ਨਾ। ਬੀਬੀ ਜਗੀਰ ਕੌਰ ਵੱਲੋਂ ਸ਼ਿਕਾਇਤ ਹੈ, ਬੀਬੀ ਜਗੀਰ ਕੌਰ ਜੀ ਵੱਲੋਂ ਸ਼ਿਕਾਇਤ ਹੈ, ਬੀਬੀ ਜਗੀਰ ਜੀ ਜਗੀਰ ਕੌਰ ਵੱਲੋਂ ਸ਼ਿਕਾਇਤ ਹੈ।
ਬਿਲਕੁਲ ਬਿਲਕੁਲ ਜੀ, ਤਾਂ ਹੀ ਮਹਿਲਾ ਕਮਿਸ਼ਨ ਨਹੀਂ ਨਹੀਂ ਮਹਿਲਾ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਜੀ ਇਸ ਗੱਲ ਦਾ।
ਨਹੀਂ, ਤੁਸੀਂ ਭਾਜੀ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੇ
ਕਹਿੰਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਜੀ ਇਹ ਹਰਕਤ ਜਿਹੜੀ ਹੈ ਮੈਨੂੰ
ਬੇਟੇ, you ask Mister Channi.
ਤੁਸੀਂ ਇੱਧਰ ਮੈਨੂੰ ਗੱਲ ਕਰਦਾ ਤਾਂ ਮੈਨੂੰ ਮੈਂ ਤੁਹਾਨੂੰ ਕੋਈ ਗੱਲ ਕਰ ਰਿਹਾ ਤੇ ਉਹਦਾ ਜਵਾਬ ਕੋਈ ਨਹੀਂ।
ਕਹਿੰਦਾ ਉਹਨਾਂ ਵੱਲੋਂ।
ਜੇ ਤੇ ਸਰਦਾਰਨੀ ਜਗੀਰ ਕੌਰ ਜੀ ਵੱਲੋਂ ਸ਼ਿਕਾਇਤ ਹੈ ਤਾਂ ਮੈਂ ਉਸ ਗੱਲ ਦਾ ਜਵਾਬ। ਮਹਿਲਾ ਕਮਿਸ਼ਨ ਨੇ ਕੀ ਨੋਟਿਸ ਕੱਢਿਆ? ਜੇ ਬੀਬੀ ਜਗੀਰ ਕੌਰ ਜੀ ਨੇ ਰਿਪੋਰਟ ਕੀਤੀ ਹੈ ਤੇ ਉਹਦੇ ਤੇ ਨੋਟਿਸ ਲਿਆ ਗਿਆ ਕਮਿਸ਼ਨ ਵੱਲੋਂ, ਫੇਰ ਤੇ ਅਸੀਂ ਜਵਾਬ ਦੇ।